Good morning students. ਅੱਜ ਆਪਾਂ ਪੰਜਾਬੀ ਦਾ ਪਾਠ ਅੰਮ੍ਰਿਤਸਰ ਪੜ੍ਹਾਂਗੇ। ਅੰਮ੍ਰਿਤਸਰ ਕੀ ਹੈ? ਅੰਮ੍ਰਿਤਸਰ ਇੱਕ ਸ਼ਹਿਰ ਹੈ, ਪੰਜਾਬ ਦਾ ਇੱਕ ਸੂਬਾ ਹੈ, ਜੋ ਕਿ ਆਪਣੀ ਇਤਿਹਾਸਿਕਤਾ ਅਤੇ ਧਾਰਮਿਕਤਾ ਲਈ ਜਾਣਿਆ ਜਾਂਦਾ ਹੈ। ਇੱਥੋਂ ਦੇ ਬਹੁਤ ਸਾਰੇ ਧਾਰਮਿਕ ਮੋਨੂਮੈਂਟ ਹਨ, ਧਾਰਮਿਕ ਜਗ੍ਹਾ ਨੇ, ਬਹੁਤ ਸਾਰੀ ਇਤਿਹਾਸਿਕ ਜਗ੍ਹਾ ਨੇ ਜਿਹੜੀਆਂ ਕਿ ਦੇਖਣ ਵਾਲੀਆਂ ਹਨ, ਅਤੇ ਅੱਜ ਆਪਾਂ ਇਹਨਾਂ ਨੂੰ ਡਿਟੇਲ ਵਿੱਚ ਪੜ੍ਹਾਂਗੇ। ਅੰਮ੍ਰਿਤਸਰ ਅੰਮ੍ਰਿਤਸਰ ਪੰਜਾਬ ਦਾ ਇੱਕ ਬਹੁਤ ਹੀ ਪਵਿੱਤਰ ਸ਼ਹਿਰ ਹੈ। ਅੰਮ੍ਰਿਤਸਰ ਦਾ ਮਤਲਬ ਹੈ ਅੰਮ੍ਰਿਤ ਦਾ ਸਰੋਵਰ। ਇਹ ਸ਼ਹਿਰ ਪਵਿੱਤਰ ਇਸ ਲਈ ਹੈ ਕਿਉਂਕਿ ਇੱਥੇ ਹਰਿਮੰਦਰ ਸਾਹਿਬ ਸਥਿਤ ਹੈ। ਹਰਿਮੰਦਰ ਸਾਹਿਬ ਨੂੰ ਸਵਰਨ ਮੰਦਰ ਅਤੇ ਗੋਲਡਨ ਟੈਂਪਲ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਅੰਮ੍ਰਿਤਸਰ ਦਾ ਪੁਰਾਣਾ ਨਾਂ ਰਾਮਦਾਸਪੁਰ ਹੈ। ਇਸ ਨੂੰ ਗੁਰੂ ਰਾਮਦਾਸ ਜੀ ਨੇ ਵਸਾਇਆ ਸੀ। ਪਹਿਲੇ ਪੈਰੇ ਦੇ ਵਿੱਚ ਜਿਹੜਾ ਇੱਕ ਲੇਖਕ ਹੈ, ਜੋ ਕਿ ਅੰਮ੍ਰਿਤਸਰ ਸ਼ਹਿਰ ਬਾਰੇ ਲਿਖ ਰਿਹਾ ਹੈ, ਉਹਨੇ ਦੱਸਿਆ ਕਿ ਅੰਮ੍ਰਿਤਸਰ ਕੀ ਹੈ। ਅੰਮ੍ਰਿਤਸਰ ਅੰਮ੍ਰਿਤ ਦਾ ਸਰੋਵਰ ਹੈ। ਇਹਨੂੰ ਅੰਮ੍ਰਿਤ ਦਾ ਸਰੋਵਰ ਹੀ ਕਿਉਂ ਕਿਹਾ ਜਾਂਦਾ ਹੈ? ਕਿਉਂਕਿ ਇਹ ਸਿੱਖ ਪਾਤਸ਼ਾਹ ਜਿਹੜੇ ਚੌਥੀ ਪਾਤਸ਼ਾਹੀ ਸੀ ਗੁਰੂ ਰਾਮਦਾਸ ਜੀ, ਉਹਨਾਂ ਨੇ ਇਸ ਸ਼ਹਿਰ ਨੂੰ ਵਸਾਇਆ ਸੀ। ਔਰ ਅੰਮ੍ਰਿਤਸਰ ਦਾ ਜਿਹੜਾ ਸਭ ਤੋਂ ਪਹਿਲਾਂ ਪੁਰਾਣਾ ਨਾਮ ਸੀ, ਉਹਨੂੰ ਰਾਮਦਾਸਪੁਰ ਵੀ ਕਿਹਾ ਜਾਂਦਾ ਸੀ। ਇੱਥੇ ਪਵਿੱਤਰ ਕਿਉਂ ਹੈ? ਦੂਸਰਾ ਕਾਰਨ ਉਹਦੇ ਪਵਿੱਤਰ ਹੋਣ ਦਾ ਹੈ ਕਿ ਇੱਥੇ ਹਰਿਮੰਦਰ ਸਾਹਿਬ ਬਣਿਆ ਹੋਇਆ ਹੈ, ਜਿਸ ਨੂੰ ਆਪਾਂ ਗੋਲਡਨ ਟੈਂਪਲ ਅਤੇ ਸਵਰਨ ਮੰਦਰ ਵੀ ਕਹਿੰਦੇ ਹਾਂ। ਹਰਿਮੰਦਰ ਸਾਹਿਬ ਦੇ ਨੇੜੇ ਹੀ ਇੱਕ ਗੁਰਦੁਆਰਾ ਸਥਿਤ ਹੈ, ਸੰਤੋਖਸਰ ਸਾਹਿਬ। ਜਦੋਂ ਆਪਾਂ ਗੋਲਡਨ ਟੈਂਪਲ ਜਾਂ ਸਵਰਨ ਮੰਦਰ ਜਾਂ ਹਰਿਮੰਦਰ ਸਾਹਿਬ ਜਾਂਦੇ ਹਾਂ, ਤਾਂ ਉਹਦੇ ਰਸਤੇ ਦੇ ਵਿੱਚ ਉਸ ਤੋਂ ਪਹਿਲਾਂ ਹੀ ਇੱਕ ਗੁਰਦੁਆਰਾ ਹੋਰ ਆਉਂਦਾ ਹੈ, ਜਿਹੜਾ ਕਿ ਸੰਤੋਖਸਰ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਇਸ ਸਥਾਨ 'ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਜਿਹੜੇ ਕਿ ਸਿੱਖ ਸਿੱਖਾਂ ਦਾ ਧਾਰਮਿਕ ਗ੍ਰੰਥ ਹੈ, ਉਹਦੀ ਸੰਪਾਦਨਾ ਹੋਈ ਸੀ। ਠੀਕ ਹੈ। ਅੰਮ੍ਰਿਤਸਰ ਵਿੱਚ ਜਲਿਆਂਵਾਲਾ ਬਾਗ ਵੀ ਹੈ, ਜਿੱਥੇ ਤੇਰ੍ਹਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਵਿਸਾਖੀ ਵਾਲੇ ਦਿਨ ਇੱਕ ਘਟਨਾ ਵਾਪਰੀ ਸੀ। ਘਟਨਾ ਸੀ ਅੰਗਰੇਜ਼ ਜਨਰਲ ਉਡਵਾਇਰ ਦਾ ਉੱਥੇ ਨਿਹੱਥੇ ਲੋਕਾਂ ਉੱਪਰ ਗੋਲੀਆਂ ਚਲਾਉਣੀਆਂ।
ਜਦੋਂ ਆਪਾਂ ਗੋਲਡਨ ਟੈਂਪਲ ਨੂੰ ਜਾਂਦੇ ਹਾਂ, ਗੋਲਡਨ ਟੈਂਪਲ ਦੇ ਵੀ ਚਾਰ ਦਰਵਾਜ਼ੇ ਨੇ। ਉਹਨਾਂ ਦੇ ਇੱਕ ਦਰਵਾਜ਼ੇ ਵਾਲੇ ਪਾਸੇ ਹਰਿਮੰਦਰ ਸਾਹਿਬ ਤੋਂ ਥੋੜ੍ਹਾ ਜਿਹਾ ਪਹਿਲੋਂ ਹੀ ਜਲਿਆਂਵਾਲਾ ਬਾਗ ਆਉਂਦਾ ਹੈ। ਜਲਿਆਂਵਾਲਾ ਬਾਗ ਉੱਥੋਂ ਦੀ ਅੰਮ੍ਰਿਤਸਰ ਦੀ ਇਤਿਹਾਸਿਕ ਥਾਂ ਹੈ। ਉਹ ਕਿਵੇਂ ਇਤਿਹਾਸਿਕ ਹੈ? ਉੱਥੇ ਤੇਰ੍ਹਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਵਿਸਾਖੀ ਵਾਲੇ ਦਿਨ ਜਿਹੜਾ ਅੰਗਰੇਜ਼ਾਂ ਦਾ ਪੁਲਿਸ ਅਫਸਰ ਸੀ ਜਰਨਲ ਜਨਰਲ ਉਡਵਾਇਰ, ਉਹਨੇ ਉੱਥੇ ਨਿਹੱਥੇ ਲੋਕਾਂ ਦੇ ਉੱਤੇ ਆਪਣੀਆਂ ਗੋਲੀਆਂ ਚਲਾ ਗੋਲੀਆਂ ਚਲਵਾ ਦਿੱਤੀਆਂ, ਜਿਹਦੇ ਨਾਲ ਉੱਥੇ ਕਈ ਲੋਕ ਮਾਰੇ ਗਏ। ਅੱਜ ਵੀ ਉਸ ਥਾਂ 'ਤੇ ਉਹਨਾਂ ਦੇ ਜਿਹੜੇ ਗੋਲੀਆਂ ਦੇ ਨਿਸ਼ਾਨ ਹੈ, ਆਪਾਂ ਜਲਿਆਂਵਾਲਾ ਬਾਗ ਦੇ ਵਿੱਚ ਦੇਖ ਸਕਦੇ ਹਾਂ। ਅੰਮ੍ਰਿਤਸਰ ਇੱਕ ਧਾਰਮਿਕ ਅਤੇ ਇਤਿਹਾਸਿਕ ਜਾਣਕਾਰੀ ਦੇਣ ਵਾਲਾ ਸ਼ਹਿਰ ਹੈ। ਖਾਲਸਾ ਕਾਲਜ ਅਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਇਸ ਦੇ ਵੱਡੇ ਵੱਡੇ ਵਿੱਦਿਅਕ ਅਦਾਰੇ ਹਨ। ਅੰਮ੍ਰਿਤਸਰ ਵਾਕ ਵਾਕਈ ਹੀ ਇਤਿਹਾਸਿਕ ਔਰ ਧਾਰਮਿਕ ਜਾਣਕਾਰੀ ਦੇਣ ਵਾਲਾ ਸ਼ਹਿਰ ਹੈ। ਇੱਥੇ ਇਹ ਨਿਰਾ ਧਾਰਮਿਕ ਅਤੇ ਇਤਿਹਾਸਿਕ ਹੀ ਨਹੀਂ ਹੈ, ਇੱਥੇ ਵਿੱਦਿਅਕ ਅਦਾਰੇ ਬਹੁਤ ਜ਼ਿਆਦਾ ਅੱਛੇ ਔਰ ਪ੍ਰਮਾਣਿਤ ਨੇ, ਉਹ ਹਨ ਖਾਲਸਾ ਕਾਲਜ ਅਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ। ਅੰਮ੍ਰਿਤਸਰ ਵਿਖੇ ਬਿਲਕੁਲ ਹੀ ਸ਼੍ਰੀ ਹਰਿਮੰਦਰ ਸਾਹਿਬ ਵਾਂਗ ਬਣਿਆ ਇੱਕ ਹੋਰ ਮੰਦਰ ਵੀ ਹੈ, ਉਸ ਦਾ ਨਾਂ ਹੈ ਦੁਰਗਿਆਣਾ ਮੰਦਿਰ। ਇਹ ਮੰਦਰ ਅੰਮ੍ਰਿਤਸਰ ਦੀ ਪਵਿੱਤਰਤਾ ਨੂੰ ਹੋਰ ਵਧਾਉਂਦਾ ਹੈ। ਗੋਲਡਨ ਟੈਂਪਲ ਤੋਂ ਥੋੜ੍ਹੀ ਜਿਹੀ ਪਹਿਲਾਂ ਹੀ ਇੱਕ ਮੰਦਰ ਆਉਂਦਾ ਹੈ, ਉਹ ਵੀ ਗੋਲਡਨ ਟੈਂਪਲ ਵਰਗਾ ਹੀ ਬਣਿਆ ਹੋਇਆ ਹੈ, ਜਿਹਨੂੰ ਆਪਾਂ ਹਰ ਦੁਰਗਿਆਣਾ ਮੰਦਿਰ ਕਹਿੰਦੇ ਹਾਂ। ਜਿਹੜਾ ਦੁਰਗਿਆਣਾ ਮੰਦਿਰ ਹੈ, ਉਹ ਹੋਰ ਜਿਹੜੀ ਅੰਮ੍ਰਿਤਸਰ ਦੀ ਪਵਿੱਤਰਤਾ ਨੂੰ ਚਾਰ ਚੰਨ ਲਾਉਂਦਾ ਹੈ, ਉਹਨੂੰ ਹੋਰ ਪਵਿੱਤਰ ਬਣਾਉਂਦਾ ਹੈ। ਅੰਮ੍ਰਿਤਸਰ ਇੱਕ ਕਿਲ੍ਹੇ ਵਾਂਗ ਬਣਿਆ ਹੋਇਆ ਹੈ। ਇਸ ਦੇ ਬਾਰ੍ਹਾਂ ਗੇਟ ਹਨ। ਇਹ ਗੇਟ ਸ਼ਹਿਰ ਦੀ ਸੁਰੱਖਿਆ ਲਈ ਬਣਾਏ ਗਏ ਹਨ। ਹੁਣ ਅੰਮ੍ਰਿਤਸਰ ਸੀ, ਇੱਥੇ ਵੀ ਕੋਈ ਨਾ ਕੋਈ ਤਾਂ ਰਾਜਾ ਸੀ। ਜਿਹੜਾ ਵੀ ਰਾਜਾ ਸੀ, ਉਹਨੇ ਅੰਮ੍ਰਿਤਸਰ ਦੀ ਸੁਰੱਖਿਆ ਲਈ ਬਾਰ੍ਹਾਂ ਗੇਟ ਬਣਾਏ ਹੋਏ ਸਨ, ਜਿਹੜੇ ਕਿ ਅੰਮ੍ਰਿਤਸਰ ਨੂੰ ਚੌਤਰਫੇ ਤੌਰ ਤੋਂ ਸੁਰੱਖਿਅਤ ਕਰਦੇ ਸਨ। ਅੰਮ੍ਰਿਤਸਰ ਵਪਾਰ ਦਾ ਇੱਕ ਬਹੁਤ ਵੱਡਾ ਕੇਂਦਰ ਵੀ ਹੈ। ਸਿਰਫ ਭਾਰਤ ਦੇ ਨਹੀਂ, ਸਗੋਂ ਹੋਰਨਾਂ ਦੇਸ਼ਾਂ ਦੇ ਲੋਕ ਵੀ ਦੂਰੋਂ ਦੂਰੋਂ ਇਸ ਸ਼ਹਿਰ ਨੂੰ ਵੇਖਣ ਆਉਂਦੇ ਹਨ। ਇੱਥੋਂ ਦੀਆਂ ਪਾਪੜ ਬੜੀਆਂ ਅਤੇ ਕੁਲਚੇ ਬਹੁਤ ਮਸ਼ਹੂਰ ਹਨ, ਬੜੇ ਮਸ਼ਹੂਰ। ਮਤਲਬ ਅੰਮ੍ਰਿਤਸਰ ਦੇ ਜਿਹੜੇ ਪਾਪੜ ਵੜੀਆਂ ਕੁਲਚੇ ਤਾਂ ਬਹੁਤ ਮਸ਼ਹੂਰ ਨੇ, ਪਰ ਇੱਕ ਵਪਾਰਕ ਕੇਂਦਰ ਵੀ ਬਹੁਤ ਵਧੀਆ ਹੈ। ਲੋਕ ਦੂਰੋਂ ਦੂਰੋਂ ਜਿਹੜੇ ਫੋਰਨਰਸ ਆਉਂਦੇ ਨੇ, ਬਾਹਰ ਦੇ ਲੋਕ, ਦੇਸ਼ਾਂ ਤੋਂ ਲੋਕ ਆਉਂਦੇ ਨੇ, ਉਹ ਇਸ ਨੂੰ ਬੜੀ ਉਤਸੁਕਤਾ ਨਾਲ ਵੇਖਣ ਆਉਂਦੇ ਨੇ ਔਰ ਜਿਹੜੇ ਇੱਥੋਂ ਦੇ ਪਾਪੜ ਵੜੀਆਂ ਅਤੇ ਕੁਲਚੇ ਉਹ ਜ਼ਰੂਰ ਖਰੀਦਦੇ ਹਨ। ਉਸ ਤੋਂ ਬਾਅਦ ਹੈ ਇਸ ਪਾਠ ਵਿੱਚ ਆਏ ਹੋਏ ਕੁਝ ਔਖੇ ਸ਼ਬਦਾਂ ਦੇ ਅਰਥ। ਸਥਿਤ, ਬਣਿਆ, ਮਤਲਬ ਕਿਸੇ ਜਗ੍ਹਾ 'ਤੇ ਕੋਈ ਬਣਿਆ ਹੋਇਆ ਸ਼ਹਿਰ, ਜਿਵੇਂ ਅੰਮ੍ਰਿਤਸਰ ਵਿੱਚ ਗੋਲਡਨ ਟੈਂਪਲ ਸਥਿਤ ਹੈ, ਠੀਕ ਹੈ। ਉਸ ਤੋਂ ਬਾਅਦ ਹੈ ਵਪਾਰ ਧਾਰਮਿਕ। ਧਾਰਮਿਕ ਕੀ ਹੁੰਦਾ ਹੈ? ਧਰਮ ਦੀ ਜਾਣਕਾਰੀ ਦੇਣ ਵਾਲਾ, ਜਿਹੜਾ ਕਿ ਧਰਮ ਬਾਰੇ ਦੱਸਦਾ ਹੈ। ਵਿੱਦਿਅਕ, ਪੜ੍ਹਾਈ ਦੇ। ਵਿੱਦਿਅਕ, ਪੜ੍ਹਾਈ ਦੇ। ਸੁਰੱਖਿਆ, ਰੱਖਿਆ। ਸੁਰੱਖਿਆ, ਰੱਖਿਆ, ਮਤਲਬ ਜਿਵੇਂ ਉਹ ਦੱਸਿਆ ਗਿਆ ਸੀ ਨਾ ਕਿ ਅੰਮ੍ਰਿਤਸਰ ਦੀ ਰੱਖਿਆ ਲਈ ਉੱਥੇ ਬਾਰਾਂ ਗੇਟ ਬਣੇ ਹਨ। ਕਿੰਨੇ ਗੇਟ ਬਣੇ ਹਨ? ਬਾਰਾਂ। ਉਹ ਕਾਹਦੇ ਲਈ ਬਣੇ ਸਨ? ਉਹ ਅੰਮ੍ਰਿਤਸਰ ਦੀ ਸੁਰੱਖਿਆ ਲਈ ਬਣੇ ਸਨ। ਸੰਪਾਦਨਾ, ਸੰਤੋਖਸਰ ਸਾਹਿਬ ਵਿਖੇ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਥਾਪਨਾ ਹੋਈ ਸੀ, ਉੱਥੇ ਸੰਪਾਦਨਾ ਵੀ ਹੋਈ ਸੀ। ਸੰਪਾਦਨਾ ਹੋਈ ਸੀ, ਜਿਹਦਾ ਅਰਥ ਹੈ ਕਿਸੇ ਕਿਤਾਬ ਜਾਂ ਗ੍ਰੰਥ ਨੂੰ ਠੀਕ ਕਰਕੇ ਤਰਤੀਬਬੱਧ ਕਰਨਾ, ਕਿਉਂਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਹੁਤ ਸਾਰੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਹੁਤ ਸਾਰੀ ਕਵੀਆਂ ਦੇ, ਜਿਹੜੇ ਮਹਾਨ ਕਵੀ, ਮਹਾਨ ਸੰਤ ਕਵੀ ਹੋਏ ਸਨ, ਉਹਨਾਂ ਦੀਆਂ ਰਚਨਾਵਾਂ ਜਦੋਂ ਲਈਆਂ ਸਨ ਅਤੇ ਮਤਲਬ ਕਹਿਣ ਦਾ ਭਾਵ ਹੈ ਕਿ ਉਹਨਾਂ ਰਚਨਾਵਾਂ ਨੂੰ ਜਦੋਂ ਉਹਨਾਂ ਨੇ ਤਰਤੀਬਵਾਰ ਕਰਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੋੜਿਆ, ਇਹਨੂੰ ਕਿਹਾ ਜਾਂਦਾ ਹੈ ਸੰਪਾਦਨਾ। ਇਤਿਹਾਸਕ। ਇਤਿਹਾਸਕ ਕੀ ਹੁੰਦਾ ਹੈ? ਇਤਿਹਾਸ ਨਾਲ ਸੰਬੰਧ ਰੱਖਣ ਵਾਲਾ। ਇਤਿਹਾਸ ਨਾਲ ਸੰਬੰਧ ਰੱਖਣ ਵਾਲਾ, ਵੀ ਜਿਹਦੇ ਨਾਲ ਕਿਸੇ ਨਾ ਕਿਸੇ ਤਰ੍ਹਾਂ ਦਾ ਕੋਈ ਇਤਿਹਾਸ ਜੁੜਿਆ ਹੋਵੇ, ਜਿਵੇਂ ਜਲਿਆਂਵਾਲੇ ਬਾਗ ਨਾਲ ਇਤਿਹਾਸਿਕ ਘਟਨਾ ਜੁੜੀ ਹੋਈ ਹੈ। ਅਦਾਰੇ, ਸਥਾਨ, ਥਾਵਾਂ, ਜਿਵੇਂ ਉਹ ਸ਼੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਵਿੱਚ, ਖਾਲਸਾ ਕਾਲਜ ਹੈ। ਵਪਾਰ। ਵਪਾਰ ਕਿਹਨੂੰ ਕਹਿੰਦੇ ਆ? ਕਾਰੋਬਾਰ। ਜਿਵੇਂ ਅੰਮ੍ਰਿਤਸਰ ਦੇ ਵਿੱਚ ਕਈ ਤਰ੍ਹਾਂ ਦੇ ਵਪਾਰ ਹੈਗੇ ਨੇ, ਕਿੱਤੇ ਲੋਕ ਕਰਦੇ ਨੇ, ਇਸੇ ਤਰ੍ਹਾਂ ਅੰਮ੍ਰਿਤਸਰ ਨੂੰ ਇੱਕ ਵਪਾਰਕ ਸਥਾਨ ਵੀ ਕਿਹਾ ਜਾਂਦਾ ਹੈ।